ਹੈਲੋ ਜੀ, ਸਤਿ ਸ਼੍ਰੀ ਅਕਾਲ। Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਹੋਰ ਵੀਡੀਓ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟਸ ਦੀ। ਸੋ ਪਿਛਲੇ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਆਪਾਂ ਤੁਹਾਡੇ ਹੀ ਪਿਆਰ ਦੇ ਨਾਲ ਆਪਾਂ ਆਪਣਾ ਕੌਨਫੀਡੈਂਸ ਲੈਵਲ ਅਪ ਹੁੰਦਾ ਹੈ। ਸੋ ਆਪਾਂ ਹੋਰ ਵੀ ਸੂਟ ਤੁਹਾਡੇ ਲਈ ਨਵੇਂ-ਨਵੇਂ ਲੈ ਕੇ ਆਉਂਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਸਾਰੀਆਂ ਵੀਡੀਓਜ਼ ਨੂੰ ਜਰੂਰ ਦੇਖਿਆ ਕਰੋ, ਕਿਉਂਕਿ ਆਪਾਂ ਵੀਡੀਓਜ਼ ਦੇ ਵਿੱਚ ਨਵੇਂ-ਨਵੇਂ ਤੇ ਡਿਫਰੈਂਟ ਡਿਫਰੈਂਟ ਸੂਟਸ ਜਿਹੜੇ ਤੁਹਾਨੂੰ ਦਿਖਾਉਂਦੇ ਆ। ਸੋ ਆਪਣੀ ਹਰ ਵਾਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਸੂਟਸ ਲੈ ਕੇ ਆਈਏ। ਸੋ ਸਾਨੂੰ ਬਹੁਤ ਵਧੀਆ ਲੱਗਦਾ ਕਿ ਤੁਸੀਂ ਸਾਡੇ ਸੂਟਸ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਸੋ ਬਾਕੀ ਆਪਾਂ ਇੱਕ ਚੀਜ਼ ਹੋਰ ਕਿ ਆਪਾਂ ਮਾੜੀ ਕੁਆਲਿਟੀ ਦਾ ਕੱਪੜਾ ਬਿਲਕੁਲ ਵੀ ਨਹੀਂ ਯੂਜ਼ ਕਰਦੇ, ਨਾ ਆਪਾਂ ਜਿੰਨੇ ਵੀ ਅੱਜ ਤੱਕ ਹੈਂਡ ਵਰਕ, ਮਸ਼ੀਨ ਵਰਕ ਦੇ ਸੂਟ ਰੈਡੀ ਕੀਤੇ ਆ। ਸੋ ਆਪਣੀ ਵੀਡੀਓ ਜਿਹੜੇ ਆਪਣੇ ਕਸਟਮਰ ਦੇਖ ਰਹੇ ਹੋਣਗੇ, ਸੋ ਉਹਨਾਂ ਨੂੰ ਪਤਾ ਹੀ ਹੈ ਕਿ ਆਪਾਂ ਉਹਨਾਂ ਨੂੰ ਕਿੰਨੇ ਸੋਹਣੇ ਸੋਹਣੇ ਤੇ ਕਿੰਨੀ ਜਲਦੀ ਸੂਟ ਜਿਹੜੇ ਰੈਡੀ ਕਰਕੇ ਦਿੱਤੇ ਆ। ਸੋ ਜਿਹੜੇ ਹੁਣ ਆਪਾਂ ਸਰਦੀਆਂ ਦੀ ਵੈਰਾਈਟੀ ਲੈ ਕੇ ਆਏ ਆ ਤੁਹਾਡੇ ਲਈ, ਇਹ ਵੀ ਸਾਰੇ ਆਪਾਂ ਕੰਪਨੀ ਦੇ ਸੂਟ ਲੈ ਕੇ ਆਏ ਹਾਂ ਜੀ। ਕੋਈ ਵੀ ਆਪਾਂ ਦੇਸੀ ਸੂਟ ਤੁਹਾਨੂੰ ਨਹੀਂ ਦਵਾਂਗੇ, ਜਾਂ ਜੋ ਤੁਹਾਨੂੰ ਆਪਾਂ ਦੱਸਾਂਗੇ ਵੀਡੀਓ ਦੇ ਵਿੱਚ ਉਹੀ ਸੂਟ ਤੁਹਾਨੂੰ ਘਰ ਤੁਹਾਡੇ ਮਿਲੇਗਾ। ਸੋ ਇਸੇ ਤਰ੍ਹਾਂ ਹੀ ਸਾਡੇ ਵੀਡੀਓਜ਼ ਨੂੰ ਦੇਖਦੇ ਰਹੋ। ਸੋ ਪਹਿਲਾ ਸੂਟ ਹੈ ਜਿਹੜਾ ਤੁਹਾਨੂੰ ਅੱਜ ਦੇ ਸੂਟ, ਸੌਰੀ, ਆਪਾਂ ਲੈ ਕੇ ਆਏ ਕੋਟਰਾਈਜ਼ ਦੇ ਉੱਪਰ। ਕਾਫੀ ਕਸਟਮਰ ਆਪਣੇ ਤੋਂ ਕੋਟਰਾਈਜ ਦੇ ਸੂਟ ਮੰਗ ਰਹੇ ਸੀਗੇ। ਸੋ ਇਹ ਵਾਲਾ ਪ੍ਰਿੰਟ ਆਏਗਾ ਜੀ ਪਹਿਲਾਂ, ਰੀਵਾ ਕੰਪਨੀ ਦਾ ਸੂਟ ਹੈ ਜੀ ਇਹ, ਪ੍ਰੋਪਰ ਮੋਹਰ ਲੱਗੀ ਹੋਈ ਹੈ ਇਸ ਦੇ ਉੱਪਰ। 100% ਜਿਹੜਾ ਇਹ ਪਿਓਰ ਹੋਏਗਾ ਜੀ, ਕੋਈ ਇਹਦੇ ਵਿੱਚ ਮਿਲਾਵਟ ਨਹੀਂ ਹੋਏਗੀ। ਬਹੁਤ ਸੋਹਣਾ ਸਰਦੀਆਂ ਵਾਲਾ ਫੈਬਰਿਕ ਹੈ ਇਹ ਤੇ ਬਹੁਤ ਸੋਹਣਾ ਕਲਰ ਹੈ ਜੀ, ਪੀਚ ਦਾ ਕਲਰ ਹੈ ਇਹ। ਔਰ ਇਹਦੀ ਬਾਟਮ ਵੀ ਬਹੁਤ ਸੋਹਣੀ ਹੈ ਇਹ ਵਾਲੀ ਦੇ ਨਾਲ। ਸੋ ਆਪਣੇ ਸਾਰੇ ਹੀ ਜਿਹੜੇ ਆਪਣੇ ਕਸਟਮਰ ਨੇ ਬਹੁਤ ਸਰਦਾਰੀ ਲੁੱਕ ਦੇ ਸੂਟਾਂ ਨੂੰ ਪਸੰਦ ਕਰਦੇ ਆ। ਸੋ ਆਪਾਂ ਉਹਨਾਂ ਦੀ ਹੀ ਪਸੰਦ ਦੇ ਅਕੋਰਡਿੰਗ ਦੇਖ ਕੇ, ਉਹਨਾਂ ਦੀ ਡਿਮਾਂਡ ਨੂੰ ਦੇਖ ਕੇ ਸੂਟ ਲੈ ਕੇ ਆਨੇ ਹੁੰਦੇ ਆ। ਸੋ ਆਪਾਂ ਨੂੰ ਬਹੁਤ ਵਧੀਆ ਲੱਗਦਾ ਕਸਟਮਰ ਆਪਣੀ ਚੋਇਸ ਆਪਾਂ ਨੂੰ ਦੱਸਦੇ ਨੇ। ਬਹੁਤ ਸੋਹਣਾ ਸੂਟ ਹੈ ਜੀ, ਵਿਦਆਊਟ ਦੁਪੱਟਾ ਆਏਗਾ ਇਹ। ਸੋ ਸਕਰੀਨਸ਼ਾਟ ਲੈ ਲਿਆ ਕਰੋ ਜੀ ਜਲਦੀ ਜਲਦੀ, ਆਪਾਂ ਨੂੰ ਜਿਹੜੇ ਸੂਟ ਤੁਹਾਨੂੰ ਵਧੀਆ ਲੱਗਦੇ ਹੁੰਦੇ ਨਾਲ ਦੀ ਨਾਲ ਸੈਂਡ ਕਰ ਦਿਆ ਕਰੋ ਸਾਨੂੰ। ਨੈਕਸਟ ਕਲਰ ਆਏਗਾ ਜੀ ਪਿੰਕ ਕਲਰ, ਬਹੁਤ ਸੋਹਣਾ ਕਲਰ ਹੈ ਵੀ। ਸੋ ਇਹ ਵੀ ਰੀਵਾ ਦਾ ਹੀ ਸੂਟ ਹੈ ਔਰ ਇਹ ਵਾਲੀ ਜਿਹੜੀ ਇਹਦੀ ਬਾਟਮ ਆਏਗੀ। ਦੋ ਸੂਟ ਇਹ ਹੋ ਗਏ ਜੀ। ਤੀਸਰਾ ਕਲਰ ਆ ਗਿਆ ਜੀ ਗ੍ਰੀਨ ਕਲਰ, ਇਹ ਵੀ ਬਹੁਤ ਸੋਹਣਾ ਸੂਟ ਹੈ, ਆਲ ਓਵਰ ਸੂਟ ਆਏਗਾ ਇਹ। ਸੋ ਜਿੰਨੇ ਵੀ ਸੂਟ ਦਿਖਾ ਰਹੇ ਸਾਰੇ ਰੀਵਾ ਬ੍ਰਾਂਡ ਦੇ ਨੇ ਜੀ ਅੱਜ ਦੇ, ਠੀਕ ਹੈ ਜੀ। ਇਹ ਵੀ ਪ੍ਰੋਪਰ ਸਟੈਂਪ ਲੱਗੀ ਹੋਈ ਹੈ ਇਹਦੇ ਉੱਪਰ। ਸੋ ਕੁਝ ਆਪਾਂ ਆਲ ਓਵਰ ਵੀ ਲੈ ਕੇ ਰੱਖਦੇ ਨੇ, ਕੋਈ ਕਸਟਮਰ ਆਪਣੇ ਤੋਂ ਆਲ ਓਵਰ ਵੀ ਮੰਗ ਲੈਂਦੇ ਆ। ਜੇ ਤੁਸੀਂ ਇਹਨਾਂ ਨੂੰ ਮੈਚਿੰਗ ਬਣਾ ਕੇ ਲੈਣਾ, ਸੋ ਮੈਚਿੰਗ ਵੀ ਲੈ ਸਕਦੇ ਹੋ।
ਚੌਥਾ ਕਲਰ ਆ ਗਿਆ ਜੀ ਮਸਟਰਡ। ਸੋ ਇਹ ਵਾਲੇ ਸੂਟ ਬਹੁਤ ਸੋਹਣੇ ਤਿਆਰ ਹੋਏ, ਇਹਦੇ ਨਾਲ ਆਪਾਂ ਦੁਪੱਟੇ ਵੀ ਰੈਡੀ ਕਰਾਏ ਹੋਏ ਨੇ। ਸੋ ਤੁਹਾਨੂੰ ਮੈਂ ਇਹ ਦਿਖਾਉਣ ਵਾਸਤੇ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਕਿਉਂਕਿ ਤਾਂ ਜੋ ਆਪਾਂ ਤੁਹਾਨੂੰ ਪਤਾ ਲੱਗ ਜੇ ਕਿ ਆਪਾਂ ਦੁਪੱਟਾ ਵੀ ਰੈਡੀ ਕਰਵਾ ਕੇ ਤੁਹਾਨੂੰ ਨਾਲ ਨਾਲ ਦੇ ਸਕਦੇ ਹਾਂ। ਇਹ ਮਸਟਰਡ ਕਲਰ ਆ ਗਿਆ। ਸੋ ਇਹ ਵਾਲਾ ਇਹਦੇ ਨਾਲ ਲਾਈਨਿੰਗ ਵਾਲਾ ਟੈਬੀ ਲਾਈਨਿੰਗ 'ਚ ਦੁਪੱਟਾ ਰੈਡੀ ਕੀਤਾ, ਬਹੁਤ ਸੋਹਣਾ ਪਿਓਰ ਦਾ ਦੁਪੱਟਾ ਹੈ ਜੀ ਇਹਦੇ ਨਾਲ। ਉਸ ਤੋਂ ਬਾਅਦ ਆ ਗਿਆ ਮਹਿੰਦੀ ਕਲਰ, ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਇਹ ਆਲ ਓਵਰ ਸੂਟ ਹੈ ਜੀ ਸਾਰੇ। ਔਰ ਨੈਕਸਟ ਆ ਗਿਆ ਜਾਮਨੀ ਜਿਹਾ ਕਲਰ ਹੈ ਜੀ ਇਹ। ਇਹ ਆਏਗਾ ਮੈਚਿੰਗ ਸੂਟ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਸ ਦਾ ਵੀ। ਸੋ ਤੁਹਾਨੂੰ ਮੈਂ ਪ੍ਰੋਪਰ ਪ੍ਰਿੰਟ ਦਿਖਾ ਦਿੰਨੀ ਆ, ਬਹੁਤ ਪਿਆਰਾ ਪ੍ਰਿੰਟ ਹੈ ਇਸ ਦਾ। ਔਰ ਇਹਦੀ ਬਾਟਮ ਆਏਗੀ, ਬਾਟਮ ਪਲੇਨ ਨਹੀਂ ਹੈਗੀ ਜੀ, ਹਲਕਾ ਹਲਕਾ ਸੈਲਫ ਪ੍ਰਿੰਟ ਆਏਗਾ ਬਾਟਮ ਦੇ ਵਿੱਚ ਵੀ। ਸ਼ਾਈਨ ਬਹੁਤ ਜ਼ਿਆਦਾ ਜੀ ਕਸਟਮਰ ਸੌਰੀ, ਤੁਸੀਂ ਇਹਨਾਂ ਨੂੰ ਫੰਕਸ਼ਨਲ ਵੀ ਵੀਅਰ ਕਰ ਸਕਦੇ ਹੋ। ਜਿਵੇਂ ਸਰਦੀ ਦੇ ਵਿੱਚ ਆਪਾਂ ਨਹੀਂ ਹੈਵੀ ਸੂਟ ਪਾ ਸਕਦੇ, ਸੋ ਆਪਣੇ ਮੰਮੀਆਂ ਲਈ, ਆਪਾਂ ਤਾਈਆਂ ਚਾਚੀਆਂ ਲਈ ਜਿਹੜੇ ਕਿ ਉਹਨਾਂ ਤੋਂ ਨਹੀਂ ਹੈਵੀ ਸੂਟ ਵੀਅਰ ਕੀਤੇ ਜਾਂਦੇ ਆ ਨਾ, ਸੋ ਇਹ ਵਾਲੇ ਸੂਟ ਆ ਜਿਹੜੇ ਈਜ਼ੀਲੀ ਉਹ ਵੀਅਰ ਕਰ ਸਕਦੇ ਆ ਔਰ ਬਹੁਤ ਸੋਹਣੇ ਲੱਗਣਗੇ ਐਸ ਕੰਪੇਅਰ ਟੂ ਜਿਹੜੇ ਆਪਾਂ ਹੈਵੀ ਸੂਟ ਪਾਉਂਦੇ ਉਹਨਾਂ ਤੋਂ ਵੀ ਜ਼ਿਆਦਾ ਸੋਹਣੇ ਲੱਗਦੇ ਜੀ ਇਹ ਸੂਟ। ਸੋ ਤੁਸੀਂ ਜ਼ਰੂਰ ਬਾਈ ਕਰਿਓ ਸੂਟ। ਇੱਕ ਵਾਰ ਸੂਟ ਤੁਸੀਂ ਬਾਈ ਕਰ ਲਿਆ, ਸੋ ਤੁਸੀਂ ਅਗੇਨ ਸਾਡੇ ਤੋਂ ਜ਼ਰੂਰ ਬਾਈ ਕਰੋਗੇ ਸੂਟ। ਸੋ ਆਪਾਂ ਵਧੀਆ ਕੁਆਲਿਟੀ ਦਾ ਕੱਪੜਾ ਯੂਜ਼ ਕਰਦੇ ਹਾਂ ਸਾਰਾ। ਇੱਕ ਕਲਰ ਇਹ ਹੋ ਗਿਆ ਜੀ ਔਰ ਇੱਕ ਇਹ ਕਲਰ ਆ ਗਿਆ ਮਹਿੰਦੀ। ਤੁਹਾਨੂੰ ਮੈਂ ਦੁਬਾਰਾ ਰਿਪੀਟ ਦਿਖਾ ਰਹੀ ਹਾਂ, ਕਈ ਵਾਰੀ ਕਿਸੇ ਦਾ ਕੋਈ ਸੂਟ ਜਿਹੜਾ ਸਕਿਪ ਹੋ ਜਾਂਦਾ। ਔਰ ਥਰਡ ਵਨ ਆ ਗਿਆ ਮਹਿੰਦੀ ਕਲਰ। ਉਸ ਤੋਂ ਬਾਅਦ ਆ ਗਿਆ ਗ੍ਰੀਨ ਕਲਰ, ਬਹੁਤ ਸੋਹਣਾ ਗ੍ਰੀਨ ਹੈ ਜੀ, ਬਹੁਤ ਪਿਆਰਾ ਸ਼ੇਡ ਹੈ ਇਹ। ਸਰਦੀਆਂ ਦੇ ਵਿੱਚ ਤਾਂ ਇਹੋ ਜਿਹੇ ਕਲਰ ਵੈਸੇ ਵੀ ਬਹੁਤ ਸੋਹਣੇ ਲੱਗਦੇ ਵੀਅਰ ਕੀਤੇ ਹੋਏ। ਸੋ ਨੈਕਸਟ ਆ ਗਿਆ ਗਾਜਰੀ ਕਲਰ, ਲਾਸਟ ਵਨ ਆ ਗਿਆ ਪੀਚ ਕਲਰ। ਸੋ ਤੁਸੀਂ ਇਹਨਾਂ ਨਾਲ ਆਪਣੇ ਤੋਂ ਦੁਪੱਟੇ ਵੀ ਰੈਡੀ ਕਰਾਣੇ, ਦੁਪੱਟੇ ਵੀ ਰੈਡੀ ਕਰਾ ਸਕਦੇ ਹੋ। ਸੋ ਅੱਜ ਲਈ ਧੰਨਵਾਦ।